ਮੈਂ ਪਤਾ ਨਹੀਂ ਕਿੱਥੇ ਤੇ ਆ ਰਿਹਾ, ਰਸਤੇ 'ਚ ਮੈਨੂੰ ਇੱਕ ਟੈਲੀਫੋਨ ਆ ਗਿਆ। ਮੈਂ ਚੱਕਿਆ, ਮੈਨੂੰ ਕਹਿੰਦਾ ਵੀ ਮੈਂ ਫਲਾਣਾ ਬੋਲ ਰਿਹਾ। ਮੈਂ ਕਿਹਾ ਹਾਂਜੀ ਦੱਸੋ। ਕਹਿੰਦਾ ਤੁਹਾਡੀ ਬਾਈ ਜੀ ਨਾਲ ਗੱਲ ਕਰਾਈਏ। ਮੈਂ ਕਿਹਾ ਤੂੰ ਹੀ ਦੱਸ ਦੇ ਕਿਆ ਕੰਮ ਹੈ, ਬਾਈ ਜੀ ਨਾਲ ਕਾਹਨੂੰ ਕਰਾਉਣੀ ਹੈ? ਕਹਿੰਦਾ ਦੋ ਕਰੋੜ ਰੁਪਈਏ ਦਾ ਇੰਤਜ਼ਾਮ ਕਰੋ, ਸਾਨੂੰ ਤੁਰੰਤ ਚਾਹੀਦਾ। ਮੈਂ ਕਿਹਾ ਸਾਲਿਓ ਮੈਂ ਦੋ ਕਰੋੜ ਦਾ ਕਿੱਥੇ ਤੇ ਕਰਨਾ, ਜਿਹੜੇ ਮੇਰੇ ਕੋਲ ਚਾਰ ਪੈਸੇ ਹੈਗੇ ਤੇ ਉਹ ਇਲੈਕਸ਼ਨ ਵਿੱਚ ਲਾ ਤੇ, ਹੁਣ ਮੈਂ ਕਿੱਥੇ ਦੇਣੇ ਪੈਸੇ? ਕਹਿੰਦਾ ਨਾ ਜੀ ਫਿਰ ਤੁਹਾਨੂੰ ਪਤਾ ਨਹੀਂ ਮੈਂ ਬਾਈ ਜੀ ਨਾਲ ਗੱਲ ਕਰਾਵਾਂ। ਮੈਂ ਕਿਹਾ ਤੂੰ ਬਾਈ ਜੀ ਨੂੰ ਰਹਿਣ ਦੇ, ਤੂੰ ਹੀ ਦੱਸ ਦੇ ਕਿਆ ਕਰਨਾ। ਕਹਿੰਦਾ ਦੋ ਕਰੋੜ ਤਾਂ ਦੇਣਾ ਹੀ ਪੈਣਾ। ਮੈਂ ਕਿਹਾ ਤੁਸੀਂ ਗਲਤ ਡਾਇਲ ਕਰ ਲਿਆ, ਭੁਲੇਖੇ ਵਿੱਚ ਨਾ ਆਓ, ਮੇਰੇ ਪਾਸੇ ਕੁਛ ਨਹੀਂ ਮਿਲਣਾ, ਇਹ ਪੰਗੇ ਵਿੱਚ ਨਾ ਪਿਓ, ਨੁਕਸਾਨ ਤੁਹਾਡਾ ਹੋ ਜਾਣਾ। ਮੈਂ ਉਹ ਮੈਸੇਜ ਵੀ ਆਏ ਉਹਨਾਂ ਦੇ, ਸਕਰੀਨਸ਼ਾਟ ਡੀਜੀਪੀ ਨੂੰ ਭੇਜਤਾ, ਡੀਆਈਜੀ ਨੂੰ ਭੇਜਤਾ। ਅੱਜ ਤੱਕ ਮੈਨੂੰ ਡੀਜੀਪੀ ਜਾਂ ਡੀਆਈਜੀ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕਿਆ ਗੱਲਬਾਤ ਹੈ। ਹਾਲਾਂਕਿ ਮੈਂ ਵੀ ਨਹੀਂ ਉਹਨਾਂ ਨੂੰ ਕਿਹਾ, ਦੁਬਾਰੇ ਉਹਨਾਂ ਦਾ ਵੀ ਟੈਲੀਫੋਨ ਆਇਆ, ਤਿੰਨ ਚਾਰ ਵਾਰ ਆਇਆ ਉਹਨਾਂ ਦਾ, ਉਹ ਜਦੇ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਵੀ ਤੁਸੀਂ ਗਲਤ ਪੰਗੇ ਲੈ ਰਹੇ, ਇਹ ਹੋਣਾ ਨਹੀਂ ਕੰਮ। ਉਹ ਤਾਂ ਹਟ ਗਏ, ਲੇਕਿਨ ਆਪਣੀ ਜਿਹੜੀ ਪੁਲਿਸ ਹੈ ਇਹ ਕਿਆ ਕਰ ਰਹੀ ਹੈ? ਆਹ ਸੁਰਜੀਤ ਭੱਜਿਆ ਹੋਇਆ, ਮੇਰੇ ਵਰਗੇ ਬੰਦੇ ਨੂੰ ਜਦ ਧਮਕੀ ਆ ਰਹੀ ਹੈ ਤਾਂ ਆਮ ਬੰਦੇ ਦੀ ਕੀ ਹਾਲਤ ਹੋਏਗੀ? ਸ਼ਰੇਆਮ ਚੈਨੀਆਂ ਤੋੜ ਕੇ ਭੱਜ ਜਾਂਦੇ, ਸ਼ਰੇਆਮ ਅੱਜ ਡਕੈਤੀਆਂ ਚੱਲ ਰਹੀਆਂ। ਕੱਲ੍ਹ ਪਰਸੋਂ
ਦੇਖੋ, ਪੰਜਾਬ ਦੀ ਜਿਹੜੀ ਅਰਥ ਵਿਵਸਥਾ ਉਹਦਾ ਵਿਗੜੀ ਹੋਈ ਹੈਗੀ ਉਹ ਹੈ, ਲੇਕਿਨ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਉਹ ਬਹੁਤ ਜ਼ਿਆਦਾ ਖਰਾਬ ਹੋਈ ਵੀ ਹੈ। ਸ਼ਹਿਰਾਂ ਦੇ ਵਿੱਚ ਵਪਾਰੀਆਂ ਨੂੰ ਜਾਂ ਜਿਹਦੇ ਪਾਸ ਚਾਰ ਪੈਸੇ ਆ ਉਹਨਾਂ ਨੂੰ ਜੀਣ ਨਹੀਂ ਦੇ ਰਹੇ, ਧਮਕੀਆਂ ਆ ਰਹੀਆਂ, ਪੈਸੇ ਬਟੋਰ ਰਹੇ ਹੈ ਲੋਕ। ਪੁਲਿਸ ਤੱਕ ਇਸ ਕਰਕੇ ਨਹੀਂ ਜਾ ਰਹੇ ਕਿ ਕੁਝ ਵੀ ਉੱਥੇ ਅਸਰ ਨਹੀਂ ਹੁੰਦਾ। ਜਦੋਂ ਇੱਕ ਸਾਬਕਾ ਮੁੱਖ ਮੰਤਰੀ ਜਿਹਦੇ ਪਾਸ ਅੱਗੇ ਵੀ ਜਿਪਸੀ ਹੈ, ਪਿੱਛੇ ਵੀ ਜਿਪਸੀ ਹੈ, ਸਿਕਿਉਰਿਟੀ ਹੈ ਹਰ ਟਾਈਮ, ਉਹਨੂੰ ਧਮਕੀ ਆ ਸਕਦੀ ਹੈ, ਤਾਂ ਆਮ ਵਪਾਰੀ ਦਾ, ਆਮ ਦੁਕਾਨਦਾਰ ਦਾ, ਆਮ ਕਿਸਾਨ ਦਾ, ਆਮ ਲੋਕਾਂ ਦਾ ਪੰਜਾਬ ਦੇ ਵਿੱਚ ਰਹਿਣ ਦਾ ਕਿਆ ਹਾਲ ਹੋਏਗਾ? ਅੱਜ ਪੰਜਾਬ ਦੇ ਵਿੱਚ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਨੂੰ ਧਮਕੀਆਂ ਆ ਕੇ ਉਹਨਾਂ ਤੋਂ ਪੈਸੇ ਬਟੋਰ ਰਹੇ ਹੈ। ਉਗਰਾਹੀ ਵਾਲੇ ਤੁਰੇ ਰਹਿੰਦੇ ਆ ਸਾਰਾ ਦਿਨ ਤੇ ਲੋਕਾਂ ਤੋਂ ਪੈਸੇ ਇਕੱਠੇ ਹੋ ਰਹੇ ਆ। ਸਰਕਾਰ ਮੂਕ ਦਰਸ਼ਕ ਬਣੀ ਹੋਈ ਹੈ, ਪੁਲਿਸ ਕੁਝ ਨਹੀਂ ਕਰ ਪਾ ਰਹੀ। ਬਹੁਤ ਜ਼ਿਆਦਾ ਹਾਲਤ ਹੈ ਜਿਹੜੀ ਉਹ ਖਰਾਬ ਹੋਈ ਵੀ ਹੈ। ਮੈਂ ਪਹਿਲਾਂ ਕਿਹਾ ਸੀ ਵੀ ਸਟੇਜ ਚਲਾਉਣ ਦੇ ਵਿੱਚ ਔਰ ਸਟੇਟ ਚਲਾਉਣ 'ਚ ਫਰਕ ਹੈ, ਤੇ ਅੱਜ ਉਹ ਫਰਕ ਹੈ ਜਿਹੜਾ ਹਰ ਪੱਖ ਤੋਂ ਦਿਖਣ ਨੂੰ ਲੱਗ ਗਿਆ। ਮੈਨੂੰ ਉਹਨਾਂ ਨੇ ਕਿਹਾ ਕਿ ਅਸੀਂ ਗੈਂਗਸਟਰ ਬੰਦੇ ਆ, ਉਹਨਾਂ ਨੇ ਨਾਮ ਵੀ ਲਿਆ, ਫਲਾਣੇ ਦੇ ਬੰਦੇ ਆ, ਤੇ ਅਸੀਂ ਬਾਈ ਨਾਲ ਤੁਹਾਡੀ ਗੱਲ ਕਰਾ ਦਿੰਦੇ, ਸਾਨੂੰ ਦੋ ਕਰੋੜ ਰੁਪਏ ਦੀ ਲੋੜ ਹੈ, ਹਰ ਹਾਲਤ 'ਚ ਸਾਨੂੰ ਦੋ ਕਰੋੜ ਰੁਪਇਆ ਦਿਓ, ਨਹੀਂ ਤਾਂ ਤੁਹਾਨੂੰ ਜਾਨ ਤੋਂ ਮਾਰਨਾ ਸਾਨੂੰ ਔਖਾ ਨਹੀਂ ਹੈ, ਅਸੀਂ ਇੱਕ ਦਿਨ 'ਚ ਤੁਹਾਨੂੰ ਜਾਨ ਤੋਂ ਮਾਰ ਸਕਦੇ ਹਾਂ।
ਫਿਰ ਹਰ ਤਰ੍ਹਾਂ ਦੀ ਉਹਨਾਂ ਨੇ ਧਮਕੀ ਦਿੱਤੀ ਹੈ, ਲੇਕਿਨ ਮੈਂ ਉਹਨਾਂ ਨੂੰ ਸਮਝਾਇਆ ਵੀ ਤੁਸੀਂ ਗਲਤ ਬੰਦੇ ਨਾਲ ਪੰਗਾ ਲੈ ਲਿਆ, ਮੇਰੇ ਕੋਲ ਕੋਈ ਪੈਸੇ ਪੂਸੇ ਹੈ ਨਹੀਂ, ਤੁਸੀਂ ਇਹ ਜਿਹੜੇ ਕੰਮ ਹੈ ਇਹ ਕੋਈ ਜ਼ਿਆਦਾ ਚੰਗੇ ਨਹੀਂ ਹੈ, ਇਸ ਨੂੰ ਛੱਡ ਕੇ ਕੋਈ ਚੰਗਾ ਕੰਮ ਕਰ ਲਓ।
ਪੰਜਾਬ ਪੁਲਿਸ ਦਾ ਕੀ ਰਿਐਕਸ਼ਨ?
ਮੈਂ ਡੀਜੀਪੀ ਨੂੰ ਜਿੰਨੇ ਮੈਨੂੰ WhatsApp ਤੇ ਮੈਸੇਜ ਆਏ ਸੀ, ਜਿੰਨੀਆਂ ਕਾਲਾਂ ਆਈਆਂ ਸੀ, ਉਹ ਸਾਰੀਆਂ ਭੇਜ ਦਿੱਤੀਆਂ ਸੀ, ਲੇਕਿਨ ਅੱਜ ਤੱਕ ਡੀਜੀਪੀ ਜਾਂ ਕਿਸੇ ਪੁਲਿਸ ਵਾਲੇ ਨੇ ਮੈਨੂੰ ਪੁੱਛਿਆ ਨਹੀਂ ਵੀ ਕਿਆ ਤੁਹਾਨੂੰ ਤਕਲੀਫ ਹੈ, ਕਿਆ ਹੋਇਆ। ਪੁਲਿਸ ਨੇ ਦੁਬਾਰੇ ਗੌਰ ਹੀ ਨਹੀਂ ਕਰੀ ਕਿ ਧਮਕੀ ਆਈ ਹੈ ਤਾਂ ਕਿਆ, ਉਲਟਾ ਮੇਰੀ ਸਿਕਿਉਰਿਟੀ ਘਟਾਉਣ ਵਿੱਚ ਲੱਗੀ ਹੋਈ ਹੈ ਪੁਲਿਸ। ਤੇ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਜੋ ਮੂਸੇ ਵਾਲੇ ਨਾਲ ਹੋਈ ਹੈ ਉਹ ਤੇਰੇ ਨਾਲ ਹੋ ਸਕਦੀ ਹੈ, ਤਾਂ ਤੁਸੀਂ ਸਾਨੂੰ ਪੈਸੇ ਦੇ ਦਿਓ। ਮੈਂ ਉਹੀ ਮੈਸੇਜ ਡੀਜੀਪੀ ਨੂੰ ਭੇਜਤੇ ਹੈ ਤੇ ਅੱਜ ਤੱਕ ਪੁਲਿਸ ਨੇ ਮੈਨੂੰ ਪੁੱਛਿਆ ਤੱਕ ਨਹੀਂ ਵੀ ਤੁਹਾਨੂੰ ਕਿਆ ਤਕਲੀਫ।